ਮਾਂ ਗੁਜਰੀ ਕਰਮਾਂ ਵਾਲੀ ਐ, ਜਿਸ ਮਰਦ ਸੂਰਮਾ ਜਣਿਆ ਏ, ਨੇਕੀ ਦੀ ਖਾਤਰ ਲੜਦਾ ਰਿਆ, ਮਾੜੇ ਦਾ ਹਾਮੀ ਬਣਿਆ ਏ।
ਲੰਮੀਆਂ ਤੇ ਰਸਤਾ ਪਹਾੜ ਦਾ, ਦੂਰ ਜਾਂਦੇ ਆਂਦੇ ਲਾਲ ਜੀ। ਸੱਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਦਾ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰ ਜਾਂਦੇ ਗੁਰਾਂ ਦੇ ਲਾਲ ਜੀ। ਸੱਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਲਓ ਜੀ, ਸਾਰਿਆਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਗੁੱਡ ਮਾਰਨਿੰਗ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ, ਘੈਂਟ ਹੋਵੋਗੇ। ਫਿਰ ਨਿਊ vlog ਆ ਗਿਆ, ਦੇਖੀਏ ਜਾ ਕੇ, ਦੇਖੋ ਫਿਰ, ਦੇਖੋ ਜੀ, ਦੇਖੋ, ਲਾਈਕ ਕਰੋ ਨਾ ਜੀ। ਦੇਖੋ, ਕੰਨਾਂ ਨੂੰ ਸਕੂਨ ਮਿਲ ਰਿਹਾ, ਸਵੇਰ ਸਵੇਰ ਸ਼ਬਦ ਚੱਲੀ ਜਾਂਦੇ ਆ, ਆਉਂਦੀ ਆ ਨਾ ਆਵਾਜ਼, ਦੇਖੋ। ਵਾਹਿਗੁਰੂ। ਲਓ ਜੀ, ਅੱਜ ਹੈ ਡੇ ਸੰਡੇ ਦਾ, ਬੱਚਿਆਂ ਨੂੰ ਛੁੱਟੀ ਹੈ। ਬੱਚਿਆਂ ਨੂੰ ਛੁੱਟੀ ਤੇ ਛੁੱਟੀਆਂ ਵੀ ਹੋ ਗਈਆਂ ਬੱਚਿਆਂ ਨੂੰ ਹੁਣ। ਬੱਚੇ ਅੱਜ ਤੋਂ ਘਰੇ ਆ ਹਫਤਾ ਨਵੇਂ ਸਾਲ ਤੱਕ।
ਨਾ ਕਰ ਬੰਦਿਆ ਮੇਰੀ ਮੇਰੀ, ਨਾ ਤੇਰੀ ਨਾ ਮੇਰੀ। ਇਹ ਦੁਨੀਆ ਚਾਰ ਦਿਨਾਂ ਦਾ ਮੇਲਾ, ਫਿਰ ਮਿੱਟੀ ਦੀ ਢੇਰੀ। ਢਾਹ ਦੇ ਮੰਦਰ, ਢਾਹ ਦੇ ਮਸਜਿਦ, ਢਾਹ ਦੇ ਜੋ ਕੁਝ ਢਹਿੰਦਾ, ਇੱਕ ਬੰਦੇ ਦਾ ਦਿਲ ਨਾ ਢਾਵੀਂ, ਮੈਂ ਸੁਣਿਆ।
ਅਜੀਤ ਤੇ ਜੁਝਾਰ ਫਤਿਹ ਸਿੰਘ ਜੋਰਾਵਰ, ਅਜੀਤ ਤੇ ਜੁਝਾਰ ਫਤਿਹ ਸਿੰਘ ਜੋਰਾਵਰ, ਚਾਰੇ ਮੌਤ ਨੂੰ ਵਿਆਉਣ ਸਿੰਘ ਢੁੱਕੇ, ਧੰਨ ਧੰਨ ਬਾਜਾਂ ਵਾਲਿਆ ਤੇਰੇ ਸਿੰਘ ਨਾ।
ਓ ਲੱਖਾਂ ਲੋਕੀ ਤਾਰ ਗਏ, ਉਹ ਧੰਨ ਹੀ ਜਿਗਰਾ ਸੀ। ਕੌਮ ਖਾਤਰ ਪਰਿਵਾਰ ਵਾਰ ਗਏ, ਧੰਨ ਹੀ ਜਿਗਰਾ ਸੀ। ਕੌਮ ਖਾਤਰ ਪਰਿਵਾਰ ਵਾਰ ਗਏ, ਧੰਨ ਹੀ ਜਿਗਰਾ ਸੀ।
ਲਓ ਜੀ, ਵਾਹਿਗੁਰੂ। ਚਾਨਣ ਹੋਣ ਵਾਲਾ, ਮਾਰਨਿੰਗ ਹੋਣ ਵਾਲੀ ਹੈ, ਫਿਰ ਹੋ ਜਾਊਗਾ ਚਾਨਣ ਚਾਨਣੀ। ਵਾਹਿਗੁਰੂ। ਅੱਜ ਤਾਂ ਤਾਰਾ ਬਾਬਾ ਵੀ ਹੈ ਨਹੀਂ। ਗੱਡੀ ਧੋਤੀ ਗਈ ਸਾਰੀ ਆਪਣੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਸਾਡੇ ਇੱਕ ਹੋਰ ਨਵੇਂ vlog 'ਚ। ਸਾਹਿਬ ਵੀ ਰੈਡੀ ਹੋ ਗਿਆ, ਪਾਪਾ ਵੀ ਰੈਡੀ ਹੋ ਗਏ, ਦਾਦੀ ਨੇ ਡਾਈ ਲਵਾਈ ਆਪਦੇ ਸਿਰ ਤੇ, ਆਪਾਂ ਵੀ ਰੈਡੀ ਹੋ ਗਏ ਫੁੱਲ। ਹੁਣ ਆਪਾਂ ਡਰਾਇੰਗ ਕਰ ਰਹੇ ਸੀਗੇ ਬੁੱਕ ਤੇ। ਦੇਖੋ ਗਾਇਸ, ਤੁਹਾਨੂੰ ਪਹਿਲਾਂ ਵਾਲੀ ਦਿਖਾਉਣੀ ਹੈ। ਪਹਿਲਾਂ ਆਹ ਵਾਲੀ ਕਿੰਨੀ ਸੋਹਣੀ ਬਣਾਈ ਹੈ ਨਾ। ਇਹ ਚਾਰ ਸਕੈਚਸ ਨਾਲ ਇੰਨੀ ਸੋਹਣੀ ਬਣ ਗਈ ਤੇ ਅਗਲੀ ਆ ਕੰਪਲੀਟ ਕਰੀ ਜਾਣਾ ਸੀਗਾ। ਦੇਖੋ, ਇਹ ਸਾਰੀ ਮਧੂਬਨੀ ਆਰਟ ਹੈ। ਇਹ ਜਿੰਨੇ ਵੀ ਪੇਜਿਸ ਹੈ ਨਾ, ਇਹ ਮਧੂਬਨੀ ਆਰਟ ਹੈ। ਆ ਦੇਖੋ, ਮਧੂਬਨੀ ਸੋਹਣੀਆਂ ਸੋਹਣੀਆਂ ਆਈਟਮਸ ਹੈ ਨਾ। ਆ ਦੇਖੋ, ਆ ਪੀਸ ਆ ਦੋ ਗਲਿਟਰ ਸੀਗੇ, ਗਲਿਟਰ ਗਲੂਸ, 32 ਸ਼ੀਟਸ ਨੇ, ਪੇਜਸ ਨੇ ਉਹਦੇ ਵਿੱਚ ਹੈ ਨਾ। ਚਾਰ ਫੋਰ ਮਾਰਕਰਸ ਨੇ ਜਿਹਨਾਂ ਆਪਾਂ ਡਰਾ ਕਰ ਸਕਦੇ ਹਾਂ, ਐਵੇਂ ਕਲਰ ਕੁਲਰ ਕਰ ਸਕਦੇ ਹਾਂ, ਅੱਛਾ ਬਣਾ ਸਕਦੇ ਹਾਂ। ਹੁਣ ਆਪਾਂ ਭੋਗ ਸੇਵਾ ਕਰਨ ਜਾਂਦੇ ਹਾਂ ਉੱਧਰ। ਮੰਮਾ ਤੋਂ ਸਿਰ ਵਾਹ ਕੇ, ਅੱਜ ਸਿਰ ਧੋਤਾ ਸੀਗਾ, ਫਿਰ ਆਪਾਂ ਉੱਧਰ ਜਾਵਾਂਗੇ, ਫਿਰ ਆਪਾਂ ਸੇਵਾ ਕਰਾਂਗੇ। ਪਰ ਖਾ ਉੱਥੇ ਪਰੌਂਠੇ ਆ, ਅੱਛਾ ਲੰਗ ਕਰਾਂਗੇ।
ਨਾਲੇ ਲੰਗਰ ਛਕਾਂਗੇ, ਨਾਲੇ ਸੇਵਾ ਕਰਾਂਗੇ।
ਮੈਂ ਚੱਲਿਆ,
ਕਿੱਥੇ ਚਲੇ?
ਕਿੱਥੇ ਚੱਲੇ?
ਦੋਸਤ ਦਾ ਫੋਨ।
ਕੀ ਕਹਿੰਦਾ ਦੋਸਤ ਸਵੇਰ ਸਵੇਰ ਠੰਡ ਚ?
ਕਹਿੰਦਾ ਕਿ ਮੇਰੇ ਕੋਲ ਆ ਜਾ, ਮੇਰਾ ਜੀ ਨਹੀਂ ਲੱਗਦਾ। ਹੈ ਨਾ ਗਾਇਸ, ਸਹੀ ਹੈ ਨਾ?
ਸੈਂਡੂ ਇਹਦੇ ਚ ਉਹ ਪਾਈਆਂ ਸੀ ਨਾ ਸੌਕਸ ਨਾ, ਮੁੜ ਕੇ ਮੈਂ ਕਿਹਾ ਰੇਤਾ ਕਿਵੇਂ ਆ ਗਿਆ ਜੇਬ ਦੇ ਵਿੱਚ?
ਕੀ ਪਾਈਆਂ ਸੀ?
ਕੱਲ ਉੱਥੇ ਸੇਵਾ ਕਰਦੇ ਨੇ, ਗੰਦੀਆਂ ਸੌਕਸ ਲਾ ਕੇ ਮੁੜ ਕੇ ਕੋਟ ਦੀ ਜੇਬ ਚ ਪਾ ਕੇ ਘਰੇ ਆ ਗਿਆ। ਇਹ ਮੁੰਡਾ ਸਾਡਾ, ਇਹਨੇ ਬਹੁਤ ਸੇਵਾ ਕੀਤੀ। ਹਾਂ, ਹਾਂ, ਫਿਰ ਪਾਕਟ 'ਚ ਪਾਈਆਂ ਸੀਗੀਆਂ, ਜਿਹੜੀ ਸੌਕਸ ਵਾਲੀ ਮਿੱਟੀ ਸੀ ਉਹ ਪਾਕਟ 'ਚ ਆ ਗਈ। ਅੱਜ ਨਹੀਂ ਜਾਣਾ ਸੇਵਾ ਕਰਨ? ਜਾਣਾ? ਜਾਓ ਫਿਰ।
ਅੱਜ ਸਵੇਰ ਕੋਈ ਨਹੀਂ ਹੋਣਾ।
ਭੋਗ ਪੈ ਗਿਆ ਮੱਝ ਦਾ, ਭਾਜੋ।
ਸੁਬਹ ਸੁਬਹ ਹੋਣਗੇ ਭਾਜੀ।
ਚਲੋ ਚੱਲੀਏ।
ਲਓ ਜੀ, ਸੁਬਹ ਸੁਬਹ ਕੰਮ ਪੈ ਗਿਆ ਸੀ ਆਪਾਂ ਨੂੰ, ਦੋਸਤ ਦਾ ਫੋਨ ਆ ਗਿਆ ਸੀਗਾ, ਕੰਮ ਹੋ ਗਏ ਨਿਬੇੜ ਕੇ ਹੁਣ ਚੱਲੇ ਘਰ ਨੂੰ। ਅੱਜ ਤਾਂ ਲੰਗਰ ਵੀ ਨਹੀਂ ਛਕਿਆ ਸੁਬਹ, ਟਾਈਮ ਹੋ ਗਿਆ 11 ਵੱਜ ਗਏ।
ਖਾਧੀ ਨਹੀਂ ਅਜੇ? ਕਿਉਂ? ਉਹ ਫਿਰਦੀ ਮਟਰ ਕੱਢ ਕੇ ਹਟੀ ਆ। ਇੰਨਾ ਟਾਈਮ ਥੋੜੇ ਲਾਉਂਦੇ ਹੁੰਦੇ, ਤੁਸੀਂ ਤਾਂ ਗੱਲਾਂ ਮਾਰੀ ਜਾਂਦੇ ਹੋ। ਉਹ ਵੇਟ ਕਰੀ ਜਾਂਦੇ, ਉਹਨਾਂ ਨੇ ਚਾਹ ਪੀਣੀ ਆ।
ਛੇਤੀ ਚੱਲ।
ਹਾਂ, ਪਿੱਛੋਂ ਲੋਰ ਸਾਰੀ ਗੰਦੀ, ਸਾਫ਼ ਕਰ, ਝਾੜ।
ਇੱਥੇ ਤਾਂ ਬੈਠੇ ਸੀ।
ਫਿਰ ਝਾੜ ਲਾ।
ਓਏ ਗਿੱਲੀ ਹੈ, ਇੱਥੋਂ ਇੱਕ ਰੰਗ
ਉਹ ਪਲੇਟ ਗਿੱਲੀ ਸੀਗੀ, ਫੁਲਕੇ ਗਿੱਲੇ ਹੋ ਗਏ ਉਹਨੇ।
ਉਹ ਸਾਫ਼ ਕਰ ਇੱਥੇ ਆ ਮੈਂ ਸਾਫ਼
ਹੋਰ ਲੈ ਜਾਓ ਦੋ ਫੁਲਕੇ, ਦੋ ਦੋ, ਫਿਰ ਲੱਗ ਜਾਊਗੀ ਭੁੱਖ।
ਉੱਪਰ ਮੈਂ ਵੀ ਦੇਖਿਆ ਸੀ ਨਾ, ਇਹਨੂੰ ਦੇਖ ਕੇ ਰੁਕ ਗਿਆ ਥਾ ਮੈਂ।
ਲੋ ਜੀ, ਕੱਲ੍ਹ ਨੂੰ ਹੈਗਾ ਅਖੰਡ ਪਾਠ ਦਾ ਭੋਗ, ਤੁਹਾਨੂੰ ਦੱਸਿਆ ਹੀ ਆ। ਤਿਆਰੀਆਂ ਚੱਲ ਰਹੀਆਂ, ਪੂਰਾ ਟੈਂਟ ਲਾਤਾ, ਕਵਰ ਕਰਤੀ ਆਪਣੀ ਗਲੀ। ਜਵਾਕਾਂ ਨੂੰ ਦੇਖਦੇ ਆ, ਸੁਬਾਹ ਦੇ ਆਏ ਨਹੀਂ ਅੱਜ ਤੱਕ ਘਰੇ। ਅਸੀਂ ਸੇਵਾ ਕਰਦੇ ਆ, ਅਸੀਂ ਸੇਵਾ ਕਰਦੇ ਆ। ਦੇਖਦੇ ਆ ਕੀ ਕਰਦੇ ਆ, ਸੇਵਾ ਕਰਦੇ ਆ ਕਿ ਖੇਡੀ ਜਾਂਦੇ ਆ। ਹੁਣ ਬੋਲ, ਕੀ ਕਹਿੰਦਾ ਸੀ?
नहीं, कैमरा के सामने नहीं बोला
ਹੁਣ ਕੀ ਹੋ ਗਿਆ?
ਆ ਕਹਿੰਦਾ
जाता।
ਬੋਲਤੀ ਬੰਦ ਹੀ। ਹਾਂਜੀ, ਦੱਸੋ।
हाँ, बोल रहे हैं, पायल दिलाऊंगा, झुमका दिलाऊंगा।
ਗਲਾਸ ਲੈਣਾ?
ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ।
कैमरा के सामने बोलने में अच्छा नहीं लगता।
ਆ ਗੁਰਕੀਰਤ ਨੂੰ ਹਨਾ।
बोल गुरकीरत, मैं हूँ मीठा मीठा घुंघरू।
ਤੂੰ ਆਏਗਾ।
ਤੈਨੂੰ ਵੀ ਗੱਲਾਂ ਆਉਣ ਲੱਗ ਗਈਆਂ।
कैमरा घुमाता, मेरे को बोलने का मन नहीं रहता
CID ये कह रहा कैमरा घुमाता, मेरा बोलने का मन नहीं करता।
बोलने का मन नहीं करता?
ना, जब कैमरा के सामने रहता है तो।
कैमरा वो रहा।
जब कैमरा बंद हो गया फिर बोलेगा?
हाँ।
अच्छा, बंद है, चल बोल।
जा फिर उधर।
मैं तो इसकी तरफ कर रही हूँ, तेरी तरफ तो किया ही नहीं।
नहीं, चालू है।
हम वही नहीं कर रहे हैं इधर।
ਤੂੰ ਇੰਨੀ ਕੈਪ ਨੀਚੇ ਕੀਤੀ ਹੈ, ਇੰਨੀ ਕੈਪ ਥੱਲੇ ਕੀਤੀ ਹੈ, ਥੋੜੀ ਉੱਪਰ ਕਰ।
हैं?
ਐ ਲਾਉਣੀ ਨੀ ਗੀ।
देख ऐसे बोल, ओए ये देख ऐसे बोल, पुष्पा मैं झुकेगा नहीं साला।
ਤੂੰ ਕੀ ਲੈ ਕੇ ਆਈ ਆ ਅੱਜ?
आ, चाय।
ਇੱਥੇ ਚਾਹ ਪਾਣੀ ਇੱਥੇ ਚੱਲਣਾ।
ਨਹੀਂ, ਪਾਣੀ ਦੇ ਵਿੱਚ ਕੁਛ ਹੈਗਾ।
देखो गाइस, आज हम पीने वाले हैं। इधर इधर आती इधर।
ਪਾਣੀ ਦੇ ਵਿੱਚ।
देखो गाइस, अबे देना गिलास तो पकड़ा। हेलो गाइस, आज हम पीने वाले हैं लंगर से मिला हुआ चाय। ये बहुत टेस्टी और गर्मा गर्म है।
और तो और ये
ये ले भाई, तू पी ले, नहीं पीना है मेरे को। बच्चे को दान में दे रहा हूँ, बेचारा 2 दिन
ਉਧਰ ਨਾ ਵੱਜੀ, ਸਾਈਡ ਚ ਡੁੱਲ ਜੀ।
देखो, सबसे बड़ा और उसके तो बड़े बोलते हैं, ये कुछ कहता ही नहीं।
से भूखे है। क्या
अबे यार, मेरे को मैं तो अच्छी से लड़ाई करके आना है।
एक वीडियो बनाऊं? आजा।
क्या ओए
वीडियो बनाते हैं। ओए चल, आंटी कैमरा पकड़ के रखा है, आजा। अबे उठना दो, ये ग्रुप वीडियो चल उठ।
क्या?
हम दोनों ही से बन सकते हैं सिर्फ।
क्या वीडियो करना क्या?
तू पहले वहाँ जा।
ਡੱਲੇ ਡਿੱਗੇਂਗੀ ਇੱਕਦਮ।
देख, तुम दोनों चल के आना है।
ਥੱਲੇ ਉਤਰ।
होगा।
ਹੈ ਸਾਹਿਬ, ਘਰੇ ਤਾਂ ਕਦੇ ਚਾਹ ਪੀਤੀ ਨਹੀਂ ਹੈ, ਲੰਗਰ ਦੀ ਚਾਹ ਪੀਣ ਤੇ ਜ਼ੋਰ ਦਿੱਤਾ।
देखो गाइस, चॉकलेट खाते खाते इसने अपना दांत सड़ा लिया।
ऐसे मुंह में नहीं हाथ डालते।
चॉकलेट नहीं खाना चाहिए। जिसे नकली चॉकलेट खाना चाहिए वो अपना दांत सड़ाओ और पतंजलि का पेस्ट यूज करो, फिर नया दांत आएगा।
कहाँ रहते हो तुम?
मैं वीडियो होता था।
कहाँ रहते हो तुम?
सामने गली में।
ओके।
चलो, आज मैं दिखाने वाला हूँ अपना झोपड़पट्टी।
चल रुक, चल दोबारा से।
नहीं यार, चल, मेरा मन नहीं है।
तू कर ले। अरे मैं नहीं कर रहा, तू करना फिर।
ਗੁੱਡੂ तो डिग जाएंगी। चल हो।
चल।
ਬਸ ਇੱਕ ਅੱਧਾ ਹੋਰ ਬਿਠਾ ਲਓ, ਫਿਰ ਡਿੱਗੋਗੇ, ਫਿਰ ਸੱਟ ਹੀ ਖਾਓਗੇ।
ये है देसी बुगाटी।
आज इधर।
देखो भाई, ये है देसी बुगाटी।
तू भी आ जा।
या
चढ़।
अबे उतर,
ਓਏ, ਉਹ ਕੋਕੋ ਕਿੱਥੇ ਗਿਆ?
ਸਤਿ ਸ਼੍ਰੀ ਅਕਾਲ ਅੰਕਲ ਜੀ।
ਅੱਛਾ, ਕੋਕੋ ਕਿੱਧਰ ਗਿਆ?
ਹਾਂ, ਗੁਰ ਗੁਰ।
ਸ਼ਾਸ, ਬਸ ਨਾਂ ਤੇ ਹੀ ਅੜ ਜਾਂਦੀ ਹੈ। ਗੁਰਸ਼ਬਦ।
ਗੁਰਸ਼ਬਦ, ਇੱਧਰ ਆ, ਮੈਂ ਅੰਦਰ ਜਾਣਾ।
ਉਹ ਆ ਗਿਆ। ਹੈਲੋ।
ਬਾਹਰ ਆ ਜਾਂਦੀ ਹੈ।
ਉਹ ਵੱਡਾ ਹੋ ਗਿਆ ਨਾ।
ਆ ਜਾ ਪੁੱਤ, ਚਾਹ ਬਣਾ ਕੇ।
ਨਹੀਂ ਬਸ ਅੰਕਲ ਜੀ, ਵੱਡਾ ਹੋ ਗਿਆ ਓਏ।
ਹਾਏ ਹਾਏ। ਹੈਲੋ।
ਬਸ ਨਹੀਂ ਕਹਿੰਦੇ ਬਾਹਰ ਕੱਢ ਦਿੰਦੇ ਆ।
ਡਰ ਵੀ ਲੱਗਦਾ ਇਹਨੂੰ, ਸੁਸੂ ਕਰੂਗੀ।
ਤੰਗ ਨਾ ਕਰ।
ਆਟੋ ਆਏ ਨਹੀਂ ਪੱਟਿਆ।
ਹਾਂ, ਇਹ ਪੋਟੀ ਕਰਦੇ ਹੁੰਦੇ ਆ ਜੱਟ ਵਾਏ ਦੇ ਘਰ ਪੱਟਿਆ।
ਅੱਛਾ।
ਜਾਂ ਕਰ ਦਿੰਦੇ ਆ।
ਠੀਕ ਆ ਹੁਣ ਇਹ।
ਪੁੱਤ ਦੇ ਪੈਰਾਂ ਲੱਗ ਜਾਂਦੀ।
ਠੀਕ ਆ ਹੁਣ ਇਹ ਗੁਰਸ਼ਬਦ।
ਹਾਂ, ਠੀਕ ਆ।
ਉਹ ਦੇਖਿਆ।
ਲਓ ਜੀ, ਪਹੁੰਚ ਗਏ ਆਪਾਂ ਲੰਗਰ ਚ ਹਾਲ 'ਚ। ਇੱਥੇ ਤਿਆਰ ਹੋਊਗਾ ਲੰਗਰ। ਅੱਗ ਮਚਾਤੀ ਆ। ਇੱਧਰ ਬਾਰੀ ਹੈ ਟਮਾਟਰ ਦੀ ਪਿਊਰੀ ਸਬਜ਼ੀ ਵਾਸਤੇ। ਕਿੱਡੀ ਮਸ਼ੀਨ ਲਾਈ ਆ, ਇੱਧਰ ਡੱਬ ਭਰ ਲਿਆ। ਉਧਰ ਕੀ ਕੱਢੀ ਜਾਂਦੇ ਆ? ਉਹ ਸੁਬਾਹ ਵਾਸਤੇ ਕੱਢ ਰਹੇ ਆ ਸ਼ਾਇਦ। ਪਿਆਜ਼ ਵੀ ਗ੍ਰਾਈਂਡ ਹੋ ਗਏ।
ਕੀ ਬਣਾਉਣਗੇ?
ਕੱਲ ਬਣੂਗਾ ਇੱਕ ਤਾਂ ਮਟਰ ਮਟਰ ਪਨੀਰ ਹੋਊਗਾ, ਇੱਕ ਦਾਲ ਹੋਊਗੀ, ਖੀਰ ਵੀ ਬਣੂਗੀ।
ਸੁਬਾਹ ਦੀਆਂ ਤਿਆਰੀਆਂ ਹੋ ਰਹੀਆਂ। ਕਿੱਡਾ ਘੈਂਟ ਆ ਨਾ ਸਿਸਟਮ ਟਮਾਟਰਾਂ ਦੀ ਪਿਊਰੀ ਵਾਲਾ ਨਾ, ਮਸ਼ੀਨ ਮਿੰਟ ਚ ਕੱਢਤੀ।
ਸਾਰੇ ਰੋਟੀ ਬਣਾਈ ਜਾਂਦੇ, ਉਧਰ ਮੰਮਾ ਹੋਰੀ ਬੈਠੇ ਆ, ਇੱਧਰ ਤਵਾ, ਉਧਰ ਮੰਮਾ ਹੋਰੀ ਬੈਠੇ ਆ, ਉਧਰ ਮੰਮਾ ਰੋਟੀ ਬਣਾਈ ਜਾਂਦੇ ਆ, ਇੱਧਰ ਤਵਾ, ਸੰਗਤ ਸਾਰੀ ਆਈ ਪਈ ਹੈ ਰੋਟੀਆਂ ਪਕਾਉਣ। ਤੇ ਇੱਧਰ ਗੈਸ ਚੱਲੀ ਜਾਂਦਾ ਹੈ। ਇੱਧਰ ਦੇਖੋ,
ਇਹਦਾ ਬਣਾ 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 ਹੋਰ ਰੋਟੀ।
ਔਰ ਦੇਖੋ ਮੁੰਡਾ ਵੀ ਕਿਵੇਂ ਰੋਟੀ ਵੇਲੀ ਜਾਂਦਾ, ਮੈਂ ਜਰਮ ਆਈ ਭੱਜ ਗਿਆ। ਹੁਣ ਸੰਗੀ ਕਿਉਂ ਜਾਂਦਾ ਆਇਆ, ਕਿਵੇਂ ਜਾਈ ਜਾਂਦਾ ਹੈ। ਆਂਟੀ
ਬਣਾ ਲੀਆਂ ਗੁੰਨੂ ਦੀਆਂ ਰੋਟੀਆਂ ਬਣ ਗਈਆਂ।
ਬਣਾਈ ਜਾਂਦੇ ਆ। ਆਂਟੀ ਜੀ ਸੁਬਾਹ ਆਪਾਂ ਨੇ ਕਿੰਨੀ ਕੀਤਾ ਸੀ ਨਾ ਕੰਮ। ਗਾਇਸ ਮੈਂ ਰੋਟੀ ਬਣਾਤੀ,
ਪ੍ਰਸ਼ਾਦਾ।
ਪ੍ਰਸ਼ਾਦਾ ਬਣਾਤਾ ਗੋਲ ਗੋਲ।
ਉਹ ਲੱਖਾਂ ਲੋਕੀ ਤਾਰ ਗਏ, ਉਹ ਧੰਨ ਹੀ ਜਿਗਰਾ ਸੀ। ਕੌਮ ਖਾਤਰ ਪਰਿਵਾਰ ਵਾਰ ਗਏ, ਧੰਨ ਹੀ ਜਿਗਰਾ ਸੀ। ਕੌਮ ਖਾਤਰ ਪਰਿਵਾਰ ਵਾਰ ਗਏ, ਧੰਨ ਹੀ ਜਿਗਰਾ।
ਹਾਂਜੀ, ਕੀ ਹਾਲ ਚਾਲ ਹੈ? ਠੀਕ ਹੋ ਸਾਰੇ? ਤੇ ਆਪਣੇ ਮਹੱਲੇ ਚੱਲ ਰਿਹਾ ਪਾਠ, ਤੇ ਇਸ ਕਰਕੇ ਸਾਰੀ ਫੈਮਿਲੀ ਆਪਣੀ ਉੱਥੇ ਬਿਜ਼ੀ ਹੋਈ ਪਈ ਹੈ। ਸੈਬੂ, ਗੁੰਨੂ, ਮੈਡਮ ਸਾਰੇ ਉੱਥੇ ਸੇਵਾ ਕਰ ਰਹੇ ਆ ਸੁਬਾਹ ਦੇ। 2 ਦਿਨ ਹੋ ਗਏ ਉੱਥੇ ਹੀ ਹੈ, ਇਸ ਕਰਕੇ vlog ਜ਼ਿਆਦਾ ਨਹੀਂ ਸੀਗਾ, ਨਹੀਂ ਤਾਂ ਤੁਹਾਨੂੰ ਪਤਾ ਆਪਾਂ ਘਰ ਦੇ ਕਿੰਨਾ vlog ਬਣਾ ਲੈਂਦੇ ਹਾਂ ਹੱਸਦੇ ਖੇਡਦੇ ਦਾ। ਤੇ ਹੁਣ ਮੈਂ ਵੀ ਉੱਥੇ ਚੱਲਿਆ, ਦੇਖਦੇ ਹਾਂ ਸੇਵਾ ਕਰਕੇ ਆਉਂਦੇ ਹਾਂ।
ਦਾਨ ਦੇ ਭਾਣੇ ਜਿਨ ਪਾਇਆ ਸੋਏ।
ਅੱਗੇ
ਓਏ ਰਸਤਾ ਹੈ ਨਹੀਂ ਇੱਧਰ ਮੈਨੂੰ ਲੱਗਦਾ।
ਅੱਗੇ।
ਲਓ ਜੀ, ਸੇਵਾ ਕਰਕੇ 4:30 ਵਜੇ ਦੇ ਬੈਠੇ ਸੀਗੇ ਪ੍ਰਸ਼ਾਦੇ ਪਕਾਉਣ, 7:30 ਵਜੇ ਤੱਕ ਪਕਾਏ। ਤੇ ਫਿਰ ਹੁਣ ਆਪਾਂ ਲੰਗਰ ਛਕ ਕੇ ਦੇਖੋ ਕਿੱਥੋਂ ਦੀ ਲੰਘ ਕੇ ਜਾਂਦੇ।
ਕਿਆ ਹੈ? ਰਾਹ 'ਚ ਖਾਣ ਬਹਿ ਗਏ। ਹੁਣ ਚੱਲਦੇ ਆ ਘਰੇ। ਆ ਸਾਡਾ ਘਰ ਤੇ ਆਹ ਸਾਡੇ ਜਵਾਕ ਨੰਨੇ ਮੁੰਨੇ। ਲਓ ਜੀ, ਪਹੁੰਚ ਗਿਆ ਢੂਈ ਘਰੇ। ਇੱਕ ਢੂਈ। ਗੁੰਨੂ, ਕੀ ਹੋ ਗਿਆ? ਗੁੰਨੂ ਦੀ ਢੂਈ, ਲੱਤਾਂ ਗਈਆਂ। ਗੁੰਨੂ ਸੁਬਾਹ ਦੀ ਲੱਗੀ ਹੈ ਸੇਵਾ ਕਰਨ ਤੇ ਹੁਣ ਹੋ ਗਈ ਗੁੰਨੂ ਦੀ ਬੱਸ।
ਸੈਬੂ ਵੀ ਸੁਬਹ ਦਾ ਲੱਗਿਆ ਹੋਇਆ।
ਗੁੰਨੂ ਤੇ ਸੈਬੂ ਸੁਬਾਹ ਦੇ ਗਏ ਆ ਘਰੋਂ, ਨਹਾ ਧੋ ਕੇ ਹੁਣ ਆਇਆ ਘਰੇ ਤੇ ਉਹ ਪੈ ਗਈ, ਡਿੱਗ ਗਈ। ਹੁਣ ਬੈੱਡ ਮਿਲਿਆ। ਜਦੋਂ ਦੁਪਹਿਰੇ ਕਿਹਾ ਸੀ ਥੋੜਾ ਚਿਰ ਆ ਜਾ, ਨਾ ਨਾ ਨਾ, ਅਸੀਂ ਤਾਂ ਉੱਥੇ ਸੇਵਾ ਕਰਨੀ ਆ, ਅਸੀਂ ਤਾਂ ਉਹਦੇ ਮਟਰ ਕੱਢਣੇ ਆ। ਹੁਣ ਕਹਿੰਦੀ ਮੇਰੀ ਢੂਈ ਮਲ ਦੋਗੇ? ਪਹਿਲਾਂ ਵਾਰੀ ਇੰਨਾ ਕੰਮ ਕੀਤਾ ਨਾ ਗੁੰਨੂ।
ਬਸ।
ਤੇਰੀ ਤਾਂ ਨੀ ਦੁਖਦੀ ਢੂਈ? ਕੀਤੀ ਸੀ ਸੇਵਾ? ਕਿੰਨੀ ਵਾਰੀ ਚਾਹ ਪੀਤੀ ਆ?
ਪਾਣੀ ਲੈ ਵਾਧੂ ਵਾਲੀ।
ਕਿੰਨੀ ਵਾਰੀ ਚਾਹ ਪੀਤੀ ਆ? ਇਹ ਤਾਂ ਸਟੀਲ ਦੇ ਗਲਾਸਾਂ 'ਚ ਚਾਹ ਪੀ ਜਾਂਦਾ ਸੀ ਉੱਥੇ ਬੈਠਾ। ਘਰੇ ਪੀਂਦੇ ਨਹੀਂ ਤੁਸੀਂ।
ਮੰਮੀ, ਹੁਣ ਮੈਂ ਇਹਨੂੰ ਕੰਮ ਕਰਨਾ ਤੇ ਦਿੰਦੀ ਨਹੀਂ। ਪਹਿਲਾਂ ਦੇਤਾ, ਫਿਰ ਫੜ ਲੈ ਮੇਰੇ ਤੋਂ।
ਜਨਾਬ ਜੀ ਵੀ ਆ ਗਏ। ਖਾ ਲਿਆ ਲੰਗਰ? ਭਰ ਗਿਆ ਢਿੱਡ? ਮਜ਼ਾ ਆ ਗਿਆ ਮਜ਼ਾ।
ਬੱਚਾ ਗਿਆ।
ਗੀਜ਼ਰ ਚੱਲੀ ਜਾਂਦਾ, ਪੈਰ ਪੁਰ ਧੋਈਏ, ਚਿੱਟੇ ਹੋ ਗਏ ਪੈਰ ਮਿੱਟੀ 'ਚ ਉੱਥੇ।
ਮੰਮੀ, ਜੇ ਮੈਂ ਪੈਂਟ ਵੀ ਹੁੰਦੀ ਹੈ ਨਾ, ਜਾਂ ਮੈਂ ਸੈਲਡ ਦਿੰਨੀ ਆ, ਜਾਂ ਮੈਂ ਅਚਾਰ ਦਿੰਨੀ ਆ, ਜਾਂ ਮੈਂ ਰੋਟੀ ਦਿੰਨੀ ਆ, ਐਵੇਂ ਹੁੰਨੀ ਆ, ਆਏ ਇੱਥੋਂ ਜਾਓ, ਬਸ ਹੋ ਜਾਂਦੀ ਹੈ ਇੱਥੋਂ।
Vlog ਪੈ ਗਿਆ ਜੀ। ਤੇ ਬਸ ਹੋਣੀ ਆ ਫਿਰ, ਕਦੇ ਕੀਤਾ ਤਾਂ ਹੈ ਨਹੀਂ ਕੁਛ, ਬੈਠੇ ਬਿਠਾਏ ਨੂੰ ਮਿਲਦਾ ਸਾਰਾ ਕੁਛ। ਕਰਦੇ ਹੋ ਤਾਰਤ ਹੋਵੇ।
ਕੱਲ ਨੂੰ ਮੈਨੂੰ ਪਤਾ ਲੱਗ ਗਿਆ ਨਾ, ਤੇਰੇ ਡੰਡਿਆਂ ਨਾਲ ਦੇਖੀ ਪੈਂਦੀਆਂ।
Bye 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 bye. ਓ ਜੈ ਹਿੰਦ, ਸਲੂਟਿੰਗ।
ਇਹ ਸਾਡਾ ਛੋਟਾ ਕਾਕਾ।
ਇਹ ਸਾਡਾ ਵੱਡਾ ਕਾਕੂ।